ਸਤਾਈ ਫਰਵਰੀ ਦੋ ਹਜ਼ਾਰ ਦਸ, ਸ਼ਿਮਲੇ ਦਾ ਇੱਕ ਹੋਟਲ, ਹੋਟਲ ਰਸਿਕ, ਉੱਥੇ ਇੱਕ ਸਫਾਈ ਕਰਨ ਵਾਲਾ ਜਿਹੜਾ ਹੁੰਦਾ ਨਿਤਿਨ ਨਾਮ ਦਾ ਲੜਕਾ, ਉਹ ਸਾਰੇ ਹੋਟਲ ਦੇ ਰੂਮਾਂ ਦੀ ਸਫਾਈ ਕਰਨ ਤੋਂ ਬਾਅਦ ਰੂਮ ਨੰਬਰ ਛੱਬੀ ਦੇ ਅੱਗੇ ਪਹੁੰਚਦਾ ਤੇ ਉਹ ਹੋਟਲ ਦਾ ਜਿਹੜਾ ਕਮਰਾ ਹੁੰਦਾ ਉਹਦਾ ਦਰਵਾਜ਼ਾ ਨੌਕ ਕੀਤਾ ਜਾਂਦਾ, ਪਰ ਅੰਦਰੋਂ ਕੋਈ ਆਵਾਜ਼ ਨਹੀਂ ਆਉਂਦੀ। ਹੁਣ ਨਿਤਿਨ ਦਾ ਇੱਕ ਉਹੀ ਕਮਰਾ ਰਹਿ ਗਿਆ ਸੀ, ਬਾਕੀ ਸਾਰੇ ਹੋਟਲ ਦੇ ਵਿੱਚ ਉਹ ਸਫਾਈ ਕਰ ਚੁੱਕਿਆ ਸੀ। ਪਰ ਜਿਹੜਾ ਵੀ ਕੋਈ ਬਚਿਆ ਖੁਚਿਆ ਹੋਰ ਕੰਮ ਹੁੰਦਾ, ਉਦੋਂ ਨਿਬੇੜਨ ਤੋਂ ਬਾਅਦ ਉਹ ਫਿਰ ਛੱਬੀ ਨੰਬਰ ਰੂਮ ਦੇ ਸਾਹਮਣੇ ਆਉਂਦਾ, ਫਿਰ ਦਰਵਾਜ਼ਾ ਨੌਕ ਕੀਤਾ ਜਾਂਦਾ, ਪਰ ਪਹਿਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਦਰਵਾਜ਼ਾ ਨਾ ਤਾਂ ਖੁੱਲ੍ਹਦਾ ਤੇ ਨਾ ਅੰਦਰ ਕੋਈ ਹਲਚਲ ਹੁੰਦੀ ਹੈ। ਉਹ ਥੋੜੀ ਦੇਰ ਬਾਅਦ ਫੇਰ ਆਉਂਦਾ, ਫੇਰ ਦਰਵਾਜ਼ਾ ਖੜਕਾਇਆ ਜਾਂਦਾ, ਪਰ ਦਰਵਾਜ਼ੇ ਦੇ ਅੰਦਰ ਕੋਈ ਹਲਚਲ ਨਹੀਂ ਹੁੰਦੀ ਤੇ ਨਾ ਹੀ ਉਹ ਦਰਵਾਜ਼ਾ ਖੋਲ੍ਹਿਆ ਜਾਂਦਾ। ਹੁਣ ਨਿਤਿਨ ਪਰੇਸ਼ਾਨ ਹੁੰਦਾ ਵੀ ਪੂਰੇ ਹੋਟਲ ਦੀ ਉਹ ਸਫਾਈ ਕਰ ਚੁੱਕਿਆ, ਇੱਕ ਇਸ ਰੂਮ ਦੀ ਸਫਾਈ ਹੋ ਜੇ ਤੇ ਮੇਰਾ ਕੰਮ ਨਿਬੜੇ। ਫਿਰ ਉਹ ਜਿਹੜਾ ਮੈਨੇਜਰ ਹੁੰਦਾ ਰਾਜਕੁਮਾਰ, ਉਹਦੇ ਕੋਲ ਪਹੁੰਚਦਾ ਤੇ ਉਹਨੂੰ ਸਾਰਾ ਕੁਝ ਦੱਸਿਆ ਜਾਂਦਾ। ਹੁਣ ਰਾਜਕੁਮਾਰ ਉੱਥੇ ਪਹੁੰਚਦਾ, ਰਾਜਕੁਮਾਰ ਵੱਲੋਂ ਵੀ ਨੌਕ ਕੀਤਾ ਜਾਂਦਾ, ਪਰ ਨਾ ਤਾਂ ਅੰਦਰੋਂ ਕੋਈ ਆਵਾਜ਼ ਆਉਂਦੀ ਹੈ ਤੇ ਨਾ ਹੀ ਉਹ ਦਰਵਾਜ਼ਾ ਖੁੱਲ੍ਹਦਾ। ਰਾਜਕੁਮਾਰ ਦੂਜੀ ਚਾਬੀ ਦੇ ਨਾਲ ਉਹਦਾ ਦਰਵਾਜ਼ਾ ਖੋਲ੍ਹਦਾ ਤੇ ਦੋਨੋਂ ਜਣੇ ਨਿਤਿਨ ਤੇ ਰਾਜਕੁਮਾਰ ਬੇਧੜਕ ਉਹ ਕਮਰੇ ਦੇ ਅੰਦਰ ਜਾਂਦੇ ਨੇ। ਜਿਵੇਂ ਹੀ ਅੰਦਰ ਜਾਂਦੇ ਨੇ, ਉਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਉਹਨਾਂ ਦੇ ਸਾਹਮਣੇ ਜਿਹੜੇ ਹੋਟਲ ਦੇ ਵਿੱਚ ਠਹਿਰੇ ਸੀ, ਉਹਨਾਂ ਦੇ ਵਿੱਚ ਜਿਹੜੀ ਲੜਕੀ ਸੀ ਉਹਦੀ ਲਾਸ਼ ਖੂਨ ਨਾਲ ਲੱਥਪੱਥ ਉੱਤੇ ਪਈ ਹੁੰਦੀ ਹੈ ਤੇ ਕਮਰੇ ਦਾ ਬਹੁਤ ਬੁਰਾ ਹਾਲ ਹੁੰਦਾ। ਹੁਣ ਉਸੇ ਸਮੇਂ ਪੁਲਿਸ ਨੂੰ ਫੋਨ ਹੁੰਦਾ ਤੇ ਪੁਲਿਸ ਇਸ ਕੇਸ ਦੇ ਵਿੱਚ ਇਨਵੋਲਵ ਹੁੰਦੀ ਹੈ। ਪੁਲਿਸ ਉੱਥੇ ਪਹੁੰਚਦੀ ਹੈ ਤੇ ਉਹ ਕਮਰੇ ਨੂੰ ਸੀਲ ਕਰ ਦਿੱਤਾ ਜਾਂਦਾ ਹੈ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਉਹਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਉਸ ਤੋਂ ਬਾਅਦ ਉਹ ਕਮਰੇ ਦੇ ਹਾਲਾਤ ਦੇਖੇ ਜਾਂਦੇ ਨੇ। ਉੱਥੇ ਬਹੁਤ ਸਾਰਾ ਕੱਚ ਖਿੱਲਿਆ ਪਿਆ ਹੁੰਦਾ, ਟੁੱਟੀਆਂ ਬੋਤਲਾਂ ਹੁੰਦੀਆਂ ਨੇ। ਉੱਥੇ ਪੁਲਿਸ ਨੂੰ ਇੱਕ ਲੈਪਟਾਪ ਮਿਲਦਾ ਹੈ, ਦੋ ਪੈਨ ਡਰਾਈਵ ਮਿਲਦੇ ਨੇ, ਦੋ ਚਾਕੂ ਮਿਲਦੇ ਨੇ। ਤੇ ਜਦੋਂ ਪੁਲਿਸ ਹੋਰ ਤਲਾਸ਼ੀ ਕਰਦੀ ਹੈ, ਬੈੱਡ ਦੇ ਇੱਕ ਪਾਸੇ ਪੁਲਿਸ ਨੂੰ ਇੱਕ ਸੁਸਾਈਡ ਨੋਟ ਮਿਲਦਾ ਤੇ ਦੋ ਜਣਿਆਂ ਦੇ ਉਹਦੇ ਉੱਤੇ ਸਾਈਨ ਹੁੰਦੇ ਨੇ ਤੇ ਸੁਸਾਈਡ ਨੋਟ ਦੇ ਉੱਤੇ ਲਿਖਿਆ ਹੁੰਦਾ ਹੈ ਦੋਨਾਂ ਦਾ ਨਾਮ। ਜਿਹੜੀ ਮਰਨ ਵਾਲੀ ਲੜਕੀ ਸੀ ਇਹਦਾ ਨਾਮ ਸੀ ਪ੍ਰਗਤੀ ਟਿੱਬਰਵਾਲ ਤੇ ਜਿਹੜਾ ਲੜਕਾ ਹੁੰਦਾ ਗੌਰਵ, ਵੀ ਸਾਡੇ ਵਿਆਹ ਵਾਸਤੇ ਸਾਡੇ ਘਰ ਦੇ ਨਹੀਂ ਮੰਨਦੇ, ਇਸ ਕਰਕੇ ਅਸੀਂ ਆਪਣੀ ਜੀਵਨ ਲੀਲਾ ਸਮਾਪਤ ਕਰ ਰਹੇ ਹਾਂ। ਹੁਣ ਪੁਲਿਸ ਕੋਲ ਇਹ ਸਾਰਾ ਕੁਝ ਹੁੰਦਾ। ਉਸ ਤੋਂ ਬਾਅਦ ਹੋਟਲ ਦੇ ਮੈਨੇਜਰ ਤੋਂ ਪੁੱਛਿਆ ਜਾਂਦਾ ਹੈ, ਜਿਹੜਾ ਉਹ ਇੱਥੇ ਰੁਕਿਆ ਸੀ ਜੋੜਾ, ਉਹਨਾਂ ਦਾ ਐਡਰੈਸ ਵਗੈਰਾ ਸਾਰਾ ਕੁਝ ਜਦੋਂ ਪਤਾ ਕੀਤਾ ਜਾਂਦਾ ਹੈ, ਨੰਬਰ ਟਰਾਈ ਕੀਤਾ ਜਾਂਦਾ ਪਰ ਨੰਬਰ ਨਹੀਂ ਲੱਗਦਾ। ਹੁਣ ਪੁਲਿਸ ਉੱਥੇ ਕੰਟੈਕਟ ਕਰਦੀ ਹੈ ਜਿੱਥੋਂ ਦਾ ਉਹਨਾਂ ਨੇ ਪਤਾ ਦਿੱਤਾ ਸੀ। ਜਿਹੜਾ ਗੌਰਵ ਹੁੰਦਾ ਇਹ ਯੂਪੀ ਦੇ ਗੋਂਡਾ ਜ਼ਿਲ੍ਹੇ ਦਾ ਰਹਿਣ ਵਾਲਾ ਹੁੰਦਾ ਤੇ ਜਿਹੜੀ ਪ੍ਰਗਤੀ ਹੁੰਦੀ ਹੈ ਇਹ ਬਿਹਾਰ ਦੇ ਪਟਨਾ ਦੀ ਰਹਿਣ ਵਾਲੀ ਹੁੰਦੀ ਹੈ।
ਪ੍ਰਗਤੀ ਦੇ ਹਾਲਾਤ ਜਿਹੜੇ ਘਰ ਦੇ ਹੁੰਦੇ ਨੇ, ਉਹ ਬਹੁਤ ਨਾਰਮਲ ਹੁੰਦੇ ਨੇ, ਕਲੀ ਨਾਰਮਲ ਤੋਂ ਵੀ ਘੱਟ ਹੁੰਦੇ ਨੇ। ਪ੍ਰਗਤੀ ਦੇ ਫਾਦਰ ਇੱਕ ਮਾਮੂਲੀ ਟੇਲਰ ਹੁੰਦੇ ਨੇ ਤੇ ਇਹ ਦੋਨੋਂ ਜਿਹੜੇ ਬੱਚੇ ਸੀ, ਜਿਹੜੀ ਪ੍ਰਗਤੀ ਸੀ ਇਹ ਆਈ I T Delhi ਦੇ ਵਿੱਚ ਪੜ੍ਹਾਈ ਕਰਦੀ ਹੁੰਦੀ ਹੈ ਤੇ ਜਿਹੜਾ ਗੌਰਵ ਸੀ ਉਹ ਆਈ I T Roorkee ਦੇ ਵਿੱਚ ਪੜ੍ਹਾਈ ਕਰਦਾ ਹੁੰਦਾ। ਪਰ ਇਹ ਇੱਥੇ ਕਿਵੇਂ ਪਹੁੰਚੇ ਤੇ ਸਾਰਾ ਕੁਝ ਕੀ ਵਾਪਰਦਾ, ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਵੀ ਪੱਚੀ ਫਰਵਰੀ ਦੋ ਹਜ਼ਾਰ ਦਸ ਰਾਤ ਦੇ ਢਾਈ ਵਜੇ ਇਹ ਦੋਨੋਂ ਜਣੇ ਹੋਟਲ ਰਸਿਕ ਦੇ ਵਿੱਚ ਪਹੁੰਚਦੇ ਨੇ। ਉੱਥੇ ਇਹਨਾਂ ਨੂੰ ਕਮਰਾ ਨੰਬਰ ਛੱਬੀ ਦਿੱਤਾ ਜਾਂਦਾ ਹੈ। ਇਹ ਉੱਥੇ ਪਹੁੰਚਦੇ ਨੇ, ਸਵੇਰੇ ਉੱਠਦੇ ਨੇ। ਉਸ ਤੋਂ ਬਾਅਦ ਇਹਨਾਂ ਨੂੰ ਇੱਕ ਵਾਰੀ ਦੋਨਾਂ ਜਣਿਆਂ ਨੂੰ ਰੂਮ ਦੇ ਬਾਹਰ ਜਾਂਦੇ ਹੋਏ ਦੇਖਿਆ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੋਟਲ ਸਟਾਫ ਹੈ ਕਿਸੇ ਨੂੰ ਵੀ ਨਹੀਂ ਦੇਖਿਆ ਹੁੰਦਾ। ਹੁਣ ਲੜਕਾ ਕਿੱਧਰ ਗਿਆ? ਪੁਲਿਸ ਇਨਵੈਸਟੀਗੇਸ਼ਨ ਹਜੇ ਕਰਦੀ ਹੁੰਦੀ ਹੈ। ਫਿਰ ਇਹਨਾਂ ਦੇ ਜਿੱਥੇ ਰਹਿਣ ਵਾਲੇ ਸੀ ਪਿੰਡ, ਉੱਥੇ ਟਰਾਈ ਕੀਤੀ ਜਾਂਦੀ ਹੈ। ਜਿੱਥੇ ਪੜ੍ਹਦੇ ਸੀ ਪੁਲਿਸ ਵੱਲੋਂ ਉੱਥੇ ਵੀ ਇੱਕ ਟੀਮ ਪਹੁੰਚਦੀ ਹੈ। ਸਭ ਜਗ੍ਹਾ ਲੜਕੇ ਦੀ ਭਾਲ ਕੀਤੀ ਜਾਂਦੀ ਹੈ ਤੇ ਇਹਨਾਂ ਬਾਰੇ ਪਤਾ ਕੀਤਾ ਜਾਂਦਾ ਹੈ, ਮਾਂ-ਬਾਪ ਨੂੰ ਸੂਚਿਤ ਕੀਤਾ ਜਾਂਦਾ ਹੈ। ਪਰ ਜਿਹੜਾ ਗਰਵ ਹੁੰਦਾ ਉਹਦਾ ਕਿਤੇ ਵੀ ਪਤਾ ਨਹੀਂ ਲੱਗਦਾ। ਪੁਲਿਸ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈ। ਤੇ ਦੂਜੇ ਪਾਸੇ ਇਹ ਵਾਰਦਾਤ ਤੋਂ ਦੋ ਤਿੰਨ ਦਿਨ ਬਾਅਦ ਰੁੜਕੀ ਤੋਂ ਜਗਾਧਰੀ ਜਾਣ ਵਾਲੀ ਟ੍ਰੇਨ ਦੇ ਵਿੱਚ ਇੱਕ ਲੜਕਾ ਸਫ਼ਰ ਕਰਦਾ। ਜਿਵੇਂ ਟੀਟੀ ਆ ਕੇ ਉਹਨੂੰ ਟਿਕਟ ਪੁੱਛਦਾ, ਉਹ ਟਿਕਟ ਆਪਣੀ ਦਿਖਾਉਂਦਾ ਤੇ ਹੁਣ ਜਦੋਂ ਟੀਟੀ ਵੱਲੋਂ ਉਹਦਾ ਨਾਮ ਪੁੱਛਿਆ ਜਾਂਦਾ ਤਾਂ ਥੋੜਾ ਘਬਰਾਉਂਦਾ, ਥੋੜਾ ਹਕਲਾ ਕੇ ਦੱਸਦਾ ਵੀ ਮੇਰਾ ਨਾਮ ਪ੍ਰਸ਼ਾਂਤ ਹੈ। ਟੀਟੀ ਨੂੰ ਥੋੜਾ ਸ਼ੱਕ ਹੁੰਦਾ, ਟੀਟੀ ਉਤੋਂ ਉਹਦਾ ਆਈਡੀ ਪ੍ਰੂਫ ਮੰਗਦਾ, ਉਹ ਆਪਣਾ ਆਈਡੀ ਪ੍ਰੂਫ ਨਹੀਂ ਦਿੰਦਾ ਤੇ ਜਦੋਂ ਹੁਣ ਟੀਟੀ ਦੀ ਉਹਦੇ ਨਾਲ ਬਹਿਸ ਹੁੰਦੀ ਹੈ ਤਾਂ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ। ਟੀਟੀ ਉਹਨੂੰ ਫੜਦਾ ਤੇ ਨਾਲ ਦੀ ਨਾਲ ਰੇਲਵੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਉਹਨੂੰ ਫੜ ਲਿਆ ਜਾਂਦਾ। ਹੁਣ ਪੁਲਿਸ ਸਟੇਸ਼ਨ ਪਹੁੰਚਦਾ ਤੇ ਉੱਥੇ ਜਾ ਕੇ ਜਦੋਂ ਉਹਦੇ ਬਾਰੇ ਪੁੱਛਿਆ ਜਾਂਦਾ, ਪੁਲਿਸ ਸਖਤੀ ਨਾਲ ਪੁੱਛਦੀ ਹੈ ਤਾਂ ਪਤਾ ਲੱਗਦਾ ਵੀ ਉਹਦਾ ਨਾਮ ਗਰਵ ਕੁਮਾਰ ਹੈ ਤੇ ਉਹ ਆਈ I T Roorkee ਦੇ ਵਿੱਚ ਪੜ੍ਹਦਾ ਤੇ ਜਿਹੜੀ ਸ਼ਿਮਲੇ ਦੇ ਵਿੱਚ ਪੁਲਿਸ ਨੂੰ ਜਿਸ ਲੜਕੇ ਦੀ ਭਾਲ ਸੀ, ਜਿਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਵੀ ਉਹ ਜਿੰਦਾ ਹੈ ਜਾਂ ਮੁਰਦਾ ਹੈ, ਉਹ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ। ਫਿਰ ਸ਼ਿਮਲਾ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਸ਼ਿਮਲਾ ਪੁਲਿਸ ਉਹਨੂੰ ਗ੍ਰਿਫਤਾਰ ਕਰਕੇ ਸ਼ਿਮਲੇ ਲੈ ਕੇ ਜਾਂਦੀ ਹੈ। ਉੱਥੇ ਫਿਰ ਉਹ ਤੋਂ ਪੁੱਛਗਿੱਛ ਹੁੰਦੀ ਹੈ। ਪੁੱਛਗਿੱਛ ਦੇ ਵਿੱਚ ਉਹਦਾ ਕਹਿਣਾ ਹੁੰਦਾ ਵੀ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਪ੍ਰਗਤੀ ਨੇ ਸੁਸਾਈਡ ਕੀਤੀ ਹੈ, ਉਹ ਪਹਿਲਾਂ ਵੀ ਇਹੋ ਜਿਹਾ ਕਰਨ ਦੀ ਕੋਸ਼ਿਸ਼ ਕਰ ਚੁੱਕੀ ਹੈ, ਨਾ ਤਾਂ ਮੈਂ ਇਹਦਾ ਕਤਲ ਕੀਤਾ ਤੇ ਨਾ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਹੈ। ਪੁਲਿਸ ਦਾ ਕਹਿਣਾ ਹੁੰਦਾ ਵੀ ਇਹ ਸਿੱਧੇ ਸਿੱਧੇ ਤੌਰ ਤੇ ਜਿਹੜਾ ਦੇਖਣ ਦੇ ਵਿੱਚ ਲੱਗਦਾ ਇਹ ਕਤਲ ਹੈ, ਪਰ ਉਹ ਮੰਨਦਾ ਨਹੀਂ। ਦੂਜੇ ਪਾਸੇ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ। ਰਿਪੋਰਟ ਦੇ ਵਿੱਚ ਆਉਂਦਾ ਵੀ ਉਹਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਜ਼ਖਮ ਹੁੰਦੇ ਨੇ, ਜਿਵੇਂ ਬਹੁਤ ਬੁਰੀ ਤਰੀਕੇ ਨਾਲ ਉਹਨੂੰ ਮਾਰਿਆ ਗਿਆ ਹੋਵੇ। ਇਹ ਪਤਾ ਲੱਗਦਾ ਦੋਨੋਂ ਨਸਾਂ ਹੱਥਾਂ ਦੀਆਂ ਵੱਢੀਆਂ ਹੁੰਦੀਆਂ ਨੇ, ਦੋਨੋਂ ਹੱਥਾਂ ਦੀਆਂ ਹੀ। ਹੁਣ ਇਹ ਜਦੋਂ ਪੁਲਿਸ ਨੂੰ ਸਾਰਾ ਕੁਝ ਪਤਾ ਲੱਗਦਾ ਤਾਂ ਪੁਲਿਸ ਫਿਰ ਉੱਤੋਂ ਸਖਤੀ ਨਾਲ ਪੁੱਛਗਿੱਛ ਕਰਦੀ ਹੈ ਵੀ ਇੱਕ ਬੰਦਾ ਜਿਹੜਾ ਸੁਸਾਈਡ ਕਰਨ ਦੀ ਕੋਸ਼ਿਸ਼ ਕਰੇਗਾ ਉਹ ਆਪਣੇ ਦੋਨਾਂ ਹੱਥਾਂ ਦੀਆਂ ਨਸਾਂ ਨਹੀਂ ਵੱਢ ਸਕਦਾ ਤੇ ਆਪਣੇ ਸਿਰ ਨੂੰ ਇੰਨੇ ਜ਼ਖਮ ਨਹੀਂ ਪਹੁੰਚਾ ਸਕਦਾ।
ਫਿਰ ਪੁਲਿਸ ਜਦੋਂ ਇਹ ਤੋਂ ਸਖਤੀ ਨਾਲ ਪੁੱਛਗਿੱਛ ਕਰਦੀ ਹੈ ਤੇ ਇੱਕ ਅਜੀਬ ਤਰੀਕੇ ਦੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ। ਇਹਦੀ ਸ਼ੁਰੂਆਤ ਹੁੰਦੀ ਹੈ ਦੋ ਹਜ਼ਾਰ ਸੱਤ ਤੋਂ। ਕੋਟਾ ਰਾਜਸਥਾਨ, ਜਿਹੜਾ ਕਿ ਆਪਾਂ ਨੂੰ ਪਤਾ ਹੈ ਵੀ ਮਸ਼ਹੂਰ ਹੈ ਕਾਫੀ ਐਜੂਕੇਸ਼ਨ ਦੇ ਲਈ, ਉੱਥੋਂ ਪੂਰੇ India ਦੇ ਵਿੱਚੋਂ ਸਟੂਡੈਂਟ ਆਉਂਦੇ ਨੇ ਪੜ੍ਹਨ ਵਾਸਤੇ, ਉੱਥੇ ਬਹੁਤ ਜ਼ਿਆਦਾ ਅਕੈਡਮੀਆਂ ਨੇ। ਇਹ ਦੋਨੋਂ ਵੀ ਉੱਥੇ ਪਹੁੰਚਦੇ ਨੇ। ਜਿਹੜੀ ਪ੍ਰਗਤੀ ਹੁੰਦੀ ਹੈ ਉਹ ਬਿਹਾਰ ਤੋਂ ਉੱਥੇ ਪਹੁੰਚਦੀ ਹੈ ਤੇ ਜਿਹੜਾ ਗਰਵ ਕੁਮਾਰ ਹੁੰਦਾ ਇਹ ਯੂਪੀ ਦੇ ਗੋਂਡਾ ਜ਼ਿਲ੍ਹੇ ਤੋਂ ਉੱਥੇ ਪਹੁੰਚਦਾ। ਉੱਥੇ ਇਹਨਾਂ ਦੀ ਮੁਲਾਕਾਤ ਹੁੰਦੀ ਹੈ, ਹੌਲੀ ਹੌਲੀ ਗੱਲਬਾਤ ਹੁੰਦੀ ਹੈ। ਹੁਣ ਕੋਟਾ ਦੇ ਵਿੱਚ ਰਹਿਣਾ, ਇੱਕੋ ਇੰਸਟੀਚਿਊਟ ਤੋਂ ਇਹ ਪੜ੍ਹਦੇ ਸੀ, ਹੌਲੀ ਹੌਲੀ ਇਹਨਾਂ ਦੇ ਵਿੱਚ ਫਿਰ ਪਿਆਰ ਹੁੰਦਾ। ਉਸ ਤੋਂ ਬਾਅਦ ਇਹਨਾਂ ਦੇ ਰਿਲੇਸ਼ਨ ਬਣਦੇ ਨੇ, ਦੋਨੋਂ ਜਣੇ ਰਿਲੇਸ਼ਨ ਦੇ ਵਿੱਚ ਆਉਂਦੇ ਨੇ, ਕਿਉਂਕਿ ਕਿਸੇ ਦੇ ਵੀ ਘਰ ਦੇ ਉੱਥੇ ਨਹੀਂ ਹੁੰਦੇ, ਨਾ ਉਹਦੇ ਨਾ ਉਹਦੇ, ਸਿਰਫ ਇੱਕ ਵਿਸ਼ਵਾਸ ਤੇ ਹੀ ਛੱਡਿਆ ਹੁੰਦਾ ਦੋਨਾਂ ਜਣਿਆਂ ਨੂੰ। ਬਿਹਾਰ ਵਾਲਿਆਂ ਨੇ ਆਪਣੀ ਲੜਕੀ ਨੂੰ ਇੱਕ ਵਿਸ਼ਵਾਸ ਦੇ ਉੱਤੇ ਛੱਡਿਆ ਹੁੰਦਾ ਵੀ ਸਾਡੀ ਲੜਕੀ ਪੜ੍ਹ ਲਿਖ ਕੇ ਕੁਝ ਬਣੇਗੀ। ਪੜ੍ਹਾਈ ਦੇ ਵਿੱਚ ਵੀ ਪ੍ਰਗਤੀ ਕਾਫੀ ਹੁਸ਼ਿਆਰ ਹੁੰਦੀ ਹੈ ਤੇ ਗਰਵ ਕੁਮਾਰ ਵੀ ਕਾਫੀ ਹੁਸ਼ਿਆਰ ਹੁੰਦਾ। ਉਸ ਤੋਂ ਬਾਅਦ ਇਹਨਾਂ ਦਾ ਆਈਆਈਟੀ ਦੇ ਵਿੱਚ ਜਦੋਂ ਸਿਲੈਕਸ਼ਨ ਹੁੰਦਾ ਹੈ, ਜਿਹੜਾ ਗਰਵ ਕੁਮਾਰ ਹੁੰਦਾ ਇਹਦਾ ਆਈਆਈਟੀ ਰੁੜਕੀ, ਪ੍ਰਗਤੀ ਦਾ ਆਈਆਈਟੀ ਦਿੱਲੀ ਦੇ ਵਿੱਚ। ਹੁਣ ਇਹਨਾਂ ਦਾ ਕਹਿ ਲਈਏ ਜੀ ਲੌਂਗ ਡਿਸਟੈਂਸ ਲਵ ਅਫੇਅਰ ਜਿਹੜਾ ਸ਼ੁਰੂ ਹੁੰਦਾ। ਹੁਣ ਇਹ ਆਪਸ ਦੇ ਵਿੱਚ ਇੱਕ ਦੂਜੇ ਨੂੰ ਮਿਲਣਾ ਇਹਨਾਂ ਦਾ ਜਿਹੜਾ ਜਾਰੀ ਰਹਿੰਦਾ। ਟਾਈਮ ਕੱਢ ਕੇ ਵੀਕਐਂਡ ਤੇ ਜਾਂ ਛੁੱਟੀ ਜਦੋਂ ਵੀ ਹੋਣੀ, ਇਹਨਾਂ ਦਾ ਮਿਲਣਾ ਜੁਲਣਾ ਜਾਰੀ ਰਹਿੰਦਾ, ਫੋਨ ਤੇ ਗੱਲਾਂ ਹੋਣੀਆਂ, ਅਫੇਅਰ ਇਹਨਾਂ ਦਾ ਚੱਲਦਾ ਰਹਿੰਦਾ। ਤੇ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਵਾਰ ਜਿਹੜੀ ਪ੍ਰਗਤੀ ਹੁੰਦੀ ਹੈ ਆਪਣੇ ਫਾਦਰ ਨਾਲ ਵੀ ਮਿਲਾਉਂਦੀ ਹੈ ਗਰਵ ਕੁਮਾਰ ਨੂੰ। ਦੋ ਹਜ਼ਾਰ ਦਸ ਜਦੋਂ ਆ ਜਾਂਦਾ, ਹੁਣ ਪ੍ਰਗਤੀ ਇੱਥੇ ਚਾਹੁੰਦੀ ਸੀ ਵੀ ਅਸੀਂ ਵਿਆਹ ਕਰਾਈਏ, ਵਿਆਹ ਕਰਾਉਣਾ ਚਾਹੁੰਦੀ ਸੀ ਤੇ ਫਿਰ ਇੱਕ ਪਲੈਨਿੰਗ ਕਰਦੇ ਨੇ। ਜਿਹੜਾ ਗਰਵ ਕੁਮਾਰ ਹੁੰਦਾ ਇਹਦਾ ਛੱਬੀ ਫਰਵਰੀ ਦੋ ਹਜ਼ਾਰ ਦਸ ਨੂੰ ਜਿਹਦਾ ਬਰਥਡੇ ਸੀ, ਤੇ ਬਰਥਡੇ ਤੇ ਇਹ ਸ਼ਿਮਲੇ ਦੀ ਪਲੈਨਿੰਗ ਕਰਦੇ ਨੇ ਵੀ ਸ਼ਿਮਲੇ ਘੁੰਮਣ ਚੱਲਦੇ ਹਾਂ, ਨਾਲੇ ਉੱਥੇ ਜਿਹੜਾ ਬਰਥਡੇ ਹੈ ਉਹ ਸੈਲੀਬ੍ਰੇਟ ਕਰਾਂਗੇ। ਤੇ ਉਸੇ ਪਲਾਨਿੰਗ ਦੇ ਤਹਿਤ ਪੱਚੀ ਫਰਵਰੀ ਨੂੰ ਇਹ ਸ਼ਿਮਲੇ ਪਹੁੰਚਦੇ ਨੇ। ਹੋਟਲ ਰਸਕ ਦੇ ਵਿੱਚ ਇੱਕ ਰੂਮ ਲਿਆ ਜਾਂਦਾ ਹੈ, ਉੱਥੇ ਰਾਤ ਨੂੰ ਰੁਕਦੇ ਨੇ ਪੱਚੀ ਫਰਵਰੀ ਨੂੰ। ਛੱਬੀ ਫਰਵਰੀ ਨੂੰ ਹੁਣ ਉਹਦਾ ਬਰਥਡੇ ਸੀ ਤੇ ਜਿਹੜੀ ਪ੍ਰਗਤੀ ਹੁੰਦੀ ਹੈ ਉਹ ਸਾਰੀਆਂ ਤਿਆਰੀਆਂ ਕਰਦੀ ਹੈ, ਰੂਮ ਡੈਕੋਰੇਟ ਕਰਦੀ ਹੈ। ਹੁਣ ਜਦੋਂ ਕੇਕ ਕੱਟਣ ਦਾ ਟਾਈਮ ਆਉਂਦਾ, ਪ੍ਰਗਤੀ ਗਰਵ ਕੁਮਾਰ ਨੂੰ ਵਿਆਹ ਲਈ ਪ੍ਰਪੋਜ਼ ਕਰਦੀ ਹੈ। ਜਿਹੜਾ ਗਰਵ ਕੁਮਾਰ ਹੈ ਉਹ ਵੀ ਖੁਸ਼ ਹੁੰਦਾ ਹੈ, ਉਹ ਹਾਂ ਦੇ ਵਿੱਚ ਜਵਾਬ ਦਿੰਦਾ ਹੈ। ਜਿਹੜਾ ਇੰਨੇ ਲੰਬੇ ਸਮੇਂ ਦਾ ਇਹਦਾ ਅਫੇਅਰ ਚੱਲਦਾ ਸੀ ਤਾਂ ਗਰਵ ਕੁਮਾਰ ਵੀ ਉਹਨੂੰ ਪਿਆਰ ਕਰਦਾ ਸੀ, ਉਹ ਵੀ ਹੁਣ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਫਿਰ ਉਸ ਤੋਂ ਬਾਅਦ ਕੇਕ ਕੱਟਿਆ ਜਾਂਦਾ ਹੈ, ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਇਹਨਾਂ ਦੋਨਾਂ ਵੱਲੋਂ ਉੱਥੇ ਡਰਿੰਕ ਵੀ ਕੀਤੀ ਜਾਂਦੀ ਹੈ, ਬੀਅਰ ਵਗੈਰਾ ਪੀਤੀਆਂ ਜਾਂਦੀਆਂ ਨੇ ਤੇ ਇਹ ਸ਼ਰਾਬ ਵੀ ਉੱਥੇ ਦੋਨੋਂ ਜਣੇ ਮਿਲ ਕੇ ਪੀਂਦੇ ਨੇ। ਇਸ ਤੋਂ ਬਾਅਦ ਜਿਹੜੀ ਪ੍ਰਗਤੀ ਹੁੰਦੀ ਹੈ ਗਰਵ ਕੁਮਾਰ ਨੂੰ ਇੱਕ ਐਸੀ ਗੱਲ ਦੱਸਦੀ ਹੈ ਜਿੱਥੋਂ ਫਿਰ ਇਹਨਾਂ ਦੀ ਕਹਾਣੀ ਦੇ ਵਿੱਚ ਇੱਕ ਨਵਾਂ ਮੋੜ ਆਉਂਦਾ ਤੇ ਜਿਹੜਾ ਗਰਵ ਕੁਮਾਰ ਹੁੰਦਾ ਗੁੱਸੇ ਦੇ ਵਿੱਚ ਭਰ ਜਾਂਦਾ। ਪ੍ਰਗਤੀ ਉਹਨੂੰ ਦੱਸਦੀ ਹੈ ਵੀ ਕੋਟਾ ਆਉਣ ਤੋਂ ਪਹਿਲਾਂ ਉਹਦਾ ਇੱਕ ਲੜਕੇ ਦੇ ਨਾਲ ਰਿਲੇਸ਼ਨ ਸੀ, ਪਰ ਰਿਲੇਸ਼ਨ ਜ਼ਿਆਦਾ ਵਧੀਆ ਨਹੀਂ ਸੀ, ਉਹ ਲੜਕਾ ਇਹਦੀ ਕੇਅਰ ਨਹੀਂ ਸੀ ਕਰਦਾ ਤੇ ਮੈਂ ਉਹਦੇ ਨਾਲ ਬ੍ਰੇਕਅਪ ਕੀਤਾ।
ਮੈਨੂੰ ਤੇਰੇ ਨਾਲ ਰਹਿਣਾ ਬਹੁਤ ਵਧੀਆ ਲੱਗਦਾ ਤੇ ਮੈਂ ਤੈਨੂੰ ਦਿਲੋਂ ਪਿਆਰ ਕਰਦੀ ਹਾਂ। ਇਹ ਗੱਲ ਸੁਣ ਕੇ ਜਿਹੜਾ ਗਰਵ ਕੁਮਾਰ ਹੁੰਦਾ, ਪ੍ਰਗਤੀ ਦੇ ਬਹੁਤ ਜ਼ੋਰ ਦੀ ਥੱਪੜ ਮਾਰਦਾ, ਕਿਉਂਕਿ ਉਹਨੂੰ ਇਸ ਚੀਜ਼ ਦੀ ਉਮੀਦ ਨਹੀਂ ਸੀ। ਉਹਦਾ ਕਹਿਣਾ ਸੀ ਵੀ ਮੈਂ ਤੈਨੂੰ ਇੱਕ ਵਧੀਆ ਲੜਕੀ ਸਮਝਦਾ ਸੀ, ਪਰ ਤੂੰ ਕਿਸੇ ਹੋਰ ਦੇ ਨਾਲ ਰਿਲੇਸ਼ਨ ਦੇ ਵਿੱਚ ਸੀ। ਇਹ ਗੱਲ ਦਾ ਮੈਨੂੰ ਤੂੰ ਅੱਜ ਤੱਕ ਦੱਸਿਆ ਨਹੀਂ ਤੇ ਮੈਂ ਐਸੀ ਲੜਕੀ ਨਾਲ ਨਹੀਂ ਰਹਿ ਸਕਦਾ ਜਿਹੜੀ ਪਹਿਲਾਂ ਵੀ ਕਿਸੇ ਦੇ ਨਾਲ ਰਿਲੇਸ਼ਨ ਦੇ ਵਿੱਚ ਸੀ। ਹੁਣ ਇੱਥੇ ਇਹਨਾਂ ਦੀ ਬਹਿਸ ਵੀ ਹੁੰਦੀ ਹੈ, ਗਰਵ ਕੁਮਾਰ ਵੱਲੋਂ ਉਹਨੂੰ ਮੰਦਾ ਚੰਗਾ ਵੀ ਬੋਲਿਆ ਜਾਂਦਾ ਹੈ। ਗਰਵ ਕੁਮਾਰ ਦੇ ਦਿਮਾਗ ਦੇ ਵਿੱਚ ਹੁਣ ਬਹੁਤ ਜ਼ਿਆਦਾ ਗੁੱਸਾ ਭਰ ਜਾਂਦਾ। ਫਿਰ ਜਿਹੜੀ ਪ੍ਰਗਤੀ ਹੁੰਦੀ ਹੈ, ਉਹ ਆਪਣੀ ਕਜ਼ਨ ਜੋਤੀ ਨੂੰ ਫੋਨ ਕਰਦੀ ਹੈ ਵੀ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ। ਹਜੇ ਉਹ ਅੱਗੇ ਕੁਝ ਦੱਸਦੀ, ਉਹ ਪੁੱਛਦੀ ਹੈ ਵੀ ਤੂੰ ਕਿੱਥੇ ਹੈ। ਇਦੋਂ ਪਹਿਲਾਂ ਹੀ ਜਿਹੜਾ ਗਰਵ ਹੈ ਉਹ ਫੋਨ ਖੋਹ ਲੈਂਦਾ ਤੇ ਸਵਿਚ ਆਫ ਕਰ ਦਿੰਦਾ। ਉਹ ਪ੍ਰਗਤੀ ਦੇ ਘਰਦਿਆਂ ਨੂੰ ਵੀ ਦੱਸਦੀ ਹੈ, ਉਹਨਾਂ ਵੱਲੋਂ ਵੀ ਫੋਨ ਟਰਾਈ ਕੀਤਾ ਜਾਂਦਾ, ਪਰ ਫਿਰ ਜਿਹੜਾ ਗਰਵ ਕੁਮਾਰ ਹੁੰਦਾ ਉਹਨੂੰ ਸੌਰੀ ਬੋਲਦਾ ਤੇ ਕਹਿੰਦਾ ਚੱਲ ਆਪਾਂ ਬਾਹਰ ਨਾ ਵਾਕ ਕਰਨ ਲਈ ਚੱਲਦੇ ਹਾਂ। ਦੋਨੋਂ ਜਣੇ ਛੱਬੀ ਫਰਵਰੀ ਦੋ ਹਜ਼ਾਰ ਦਸ ਨੂੰ ਵਾਕ ਕਰਨ ਲਈ ਨਿਕਲਦੇ ਨੇ ਕਰੀਬ ਸਾਢੇ ਬਾਰਾਂ ਵਜੇ ਤੇ ਡੇਢ ਕੁ ਵਜੇ ਵਾਪਸ ਆਉਂਦੇ ਨੇ। ਹੁਣ ਗਰਵ ਕੁਮਾਰ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲਦਾ ਸੀ। ਉਹਦੇ ਦਿਮਾਗ ਦੇ ਵਿੱਚ ਹਜੇ ਵੀ ਗੁੱਸਾ ਭਰਿਆ ਹੋਇਆ ਸੀ। ਉਹ ਬਾਹਰ ਸਿਰਫ ਇਹੀ ਦੇਖਣ ਗਿਆ ਸੀ ਵੀ ਇੱਥੇ ਕਿੰਨੇ ਕੁ ਲੋਕ ਨੇ ਜਿਹੜੇ ਸਾਨੂੰ ਪਹਿਚਾਣਦੇ ਨੇ, ਪਰ ਉਹਨੇ ਦੇਖਿਆ ਵੀ ਇੱਥੇ ਬਹੁਤ ਲੋਕ ਨੇ ਹੋਟਲ ਦੇ ਵਿੱਚ ਜਿਹੜੇ ਸਾਨੂੰ ਇਕੱਠੇ ਦੇਖ ਚੁੱਕੇ ਨੇ। ਫਿਰ ਉਹ ਵਾਪਸ ਆਉਂਦੇ ਨੇ। ਵਾਪਸ ਆ ਕੇ ਉਹਦੇ ਦਿਮਾਗ ਦੇ ਵਿੱਚ ਫਿਰ ਇੱਕ ਖਤਰਨਾਕ ਪਲਾਨ ਜਨਮ ਲੈਂਦਾ। ਉਹ ਮਰਡਰ ਵੀ ਕਰਨਾ ਚਾਹੁੰਦਾ ਸੀ, ਪਰ ਇਹਨੂੰ ਸੁਸਾਈਡ ਦਾ ਰੂਪ ਦੇਣਾ ਚਾਹੁੰਦਾ ਸੀ, ਕਿਉਂਕਿ ਇੱਕ ਵਾਰ ਦੋ ਹਜ਼ਾਰ ਸੱਤ ਦੇ ਵਿੱਚ ਹੀ ਜਿਹੜੀ ਪ੍ਰਗਤੀ ਹੁੰਦੀ ਹੈ, ਉਸ ਸਮੇਂ ਕਹਿ ਲਈਏ ਵੀ ਇਹ ਡਿਪਰੈਸ਼ਨ ਦੇ ਵਿੱਚ ਸੀ। ਇਹਨੇ I I T Delhi ਦੇ ਵਿੱਚ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਇਹ ਸਾਰਾ ਕੁਝ ਔਨ ਰਿਕਾਰਡ ਸੀ। ਹੁਣ ਅੰਦਰ ਆਉਂਦੇ ਨੇ, ਫਿਰ ਇਹਨਾਂ ਵੱਲੋਂ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਫਿਰ ਇਹ ਸ਼ਰਾਬ ਪੀਣੀ ਸ਼ੁਰੂ ਕਰਦੇ ਨੇ। ਜਿਹੜਾ ਗਰਵ ਕੁਮਾਰ ਹੁੰਦਾ, ਉਹਦਾ ਲਕਸ਼ ਇਹ ਹੁੰਦਾ ਵੀ ਇਹ ਜ਼ਿਆਦਾ ਤੋਂ ਜ਼ਿਆਦਾ ਸ਼ਰਾਬ ਪੀਵੇ, ਤੇ ਉਸੇ ਪਲੈਨਿੰਗ ਦੇ ਅਕੋਰਡਿੰਗ ਉਹਨੂੰ ਜ਼ਿਆਦਾ ਪਿਆਈ ਜਾਂਦੀ ਹੈ। ਹੁਣ ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਉਹ ਸੌਂ ਜਾਂਦੀ ਹੈ ਜਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਚਲੀ ਜਾਂਦੀ ਹੈ। ਇੱਥੋਂ ਪਲਾਨ ਸ਼ੁਰੂ ਹੁੰਦਾ ਗਰਵ ਕੁਮਾਰ ਦਾ। ਗਰਵ ਕੁਮਾਰ ਉਹਦੀਆਂ ਹੱਥਾਂ ਦੀਆਂ ਦੋਨੋਂ ਹੱਥਾਂ ਦੀਆਂ ਨਸਾਂ ਵੱਢ ਦਿੰਦਾ। ਹੁਣ ਤੜਫਣ ਲੱਗ ਜਾਂਦੀ ਹੈ। ਤੜਫਦੀ ਇਹਨੂੰ ਇਹ ਸੀ ਵੀ ਛੇਤੀ ਜਿਹੜੀ ਇਹਦੀ ਮੌਤ ਹੋ ਜਾਏਗੀ, ਪਰ ਉਹਦੀ ਮੌਤ ਨਹੀਂ ਹੁੰਦੀ। ਉਹ ਤੜਫਣਾ ਜਦੋਂ ਜਾਰੀ ਰੱਖਦੀ ਹੈ, ਕਮਰੇ ਦੇ ਵਿੱਚ ਖੂਨ ਹੀ ਖੂਨ ਹੋ ਜਾਂਦਾ। ਗਰਵ ਕੁਮਾਰ ਘਬਰਾ ਜਾਂਦਾ। ਗਰਵ ਕੁਮਾਰ ਫਿਰ ਕੀ ਕਰਦਾ, ਉਹਦਾ ਗਲ ਫੜਦਾ, ਗਲ ਦੱਬਣ ਦੀ ਕੋਸ਼ਿਸ਼ ਕਰਦਾ। ਹੁਣ ਇਹਨੂੰ ਪਤਾ ਸੀ ਵੀ ਜੇ ਗਲ ਜ਼ੋਰ ਦੀ ਦੱਬਿਆ ਤਾਂ ਫਿਰ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਆਏਗਾ ਵੀ ਗਲ ਘੁੱਟਣ ਕਰਕੇ ਇਹਦੀ ਮੌਤ ਹੋਈ ਹੈ। ਉਹ ਕੀ ਕਰਦਾ, ਉਸ ਤੋਂ ਬਾਅਦ ਪ੍ਰਗਤੀ ਨੂੰ ਜ਼ੋਰ ਦੀ ਟੱਕਰ ਮਾਰਦਾ ਉਹਦੇ ਸਿਰ ਦੀ ਕੰਧ ਦੇ ਵਿੱਚ। ਉਹਨੂੰ ਇਹ ਸੀ ਵੀ ਬੇਹੋਸ਼ ਹੋ ਜਾਏਗੀ ਤੇ ਉਸ ਤੋਂ ਬਾਅਦ ਇਹਦੀ ਮੌਤ ਹੋ ਜਾਏਗੀ। ਹੁਣ ਜੇ ਕੰਧ ਦੇ ਵਿੱਚ ਸਿਰ ਮਾਰਦਾ ਤੇ ਫਿਰ ਵੀ ਜਦੋਂ ਜਾਨ ਨਹੀਂ ਨਿਕਲਦੀ, ਫਿਰ ਇਹ ਬੋਤਲ ਲੈ ਕੇ ਉਹਦੇ ਸਿਰ ਦੇ ਵਿੱਚ ਮਾਰਦਾ। ਜਿੰਨੀਆਂ ਬੋਤਲਾਂ ਹੁੰਦੀਆਂ ਉਹਦੇ ਸਿਰ ਦੇ ਵਿੱਚ ਮਾਰਦਾ, ਉਦੋਂ ਰੁਕਦਾ ਜਦੋਂ ਬੋਤਲਾਂ ਖਤਮ ਹੋ ਜਾਂਦੀਆਂ ਨੇ।
ਪਰ ਜਿਹੜੀ ਪ੍ਰਗਤੀ ਹੁੰਦੀ ਹੈ ਉਹ ਹਜੇ ਵੀ ਤੜਫਦੀ ਹੁੰਦੀ ਹੈ। ਫਿਰ ਉਹਦੇ ਨੱਕ ਤੇ ਮੂੰਹ ਤੇ ਟੇਪ ਲਾ ਦਿੰਦਾ, ਹੌਲੀ ਹੌਲੀ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲੀ ਜਾਂਦੀ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਫਿਰ ਇਹ ਸੁਸਾਈਡ ਨੋਟ ਲਿਖਦਾ ਤੇ ਪ੍ਰਗਤੀ ਦੇ ਸਾਈਨ ਕੀਤੇ ਜਾਂਦੇ ਨੇ ਤੇ ਆਪਣੇ ਸਾਈਨ ਕਰਨ ਤੋਂ ਬਾਅਦ ਉੱਥੋਂ ਚੁੱਪਚਾਪ ਨਿਕਲ ਜਾਂਦਾ। ਇਹ ਸਿੱਧਾ ਪਹੁੰਚਦਾ ਰੁੜਕੀ। ਰੁੜਕੀ ਜਾ ਕੇ ਹੁਣ ਮੈਡੀਕਲ ਸਟੋਰ ਤੋਂ ਨੀਂਦ ਦੀਆਂ ਬਹੁਤ ਸਾਰੀਆਂ ਗੋਲੀਆਂ ਖਰੀਦੀਆਂ ਜਾਂਦੀਆਂ ਨੇ। ਉਦੋਂ ਬਾਅਦ ਫਨਾਇਲ ਦੀਆਂ ਬੋਤਲਾਂ ਵੀ ਖਰੀਦੀਆਂ ਜਾਂਦੀਆਂ ਨੇ। ਹੁਣ ਆਪਣੀ ਮੌਤ ਨੂੰ ਇਹ ਕਹਿ ਲਈਏ ਵੀ ਇਹ ਜਾਂ ਇਹ ਕੋਸ਼ਿਸ਼ ਕਰਦਾ ਵੀ ਹਾਂ ਇਹਨੇ ਵੀ ਸੁਸਾਈਡ ਕੀਤੀ ਜਾਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹ ਜਗਾਧਰੀ ਵਾਲੀ ਟ੍ਰੇਨ ਤੇ ਸਵਾਰ ਹੁੰਦਾ। ਉਦੋਂ ਬਾਅਦ ਫਿਰ ਟੀਟੀ ਨਾਲ ਪੰਗਾ ਪੈਂਦਾ ਤੇ ਇਹ ਫੜਿਆ ਜਾਂਦਾ। ਇਹਦਾ ਵਿਚਾਰ ਇਹ ਸੀ ਵੀ ਇਹ ਜਗਾਧਰੀ ਤੋਂ ਬਾਅਦ ਗਾਇਬ ਹੋ ਜਾਏਗਾ ਤੇ ਕਦੇ ਕਿਸੇ ਦੀ ਨਿਗਾਹ ਦੇ ਵਿੱਚ ਹੀ ਨਹੀਂ ਆਏਗਾ, ਪਤਾ ਹੀ ਨਹੀਂ ਲੱਗੇਗਾ ਵੀ ਗਰਵ ਕੁਮਾਰ ਕਿੱਧਰ ਗਿਆ ਕਿੱਧਰ ਨਹੀਂ। ਪਰ ਉਸ ਤੋਂ ਪਹਿਲਾਂ ਹੀ ਇਹ ਫੜਿਆ ਜਾਂਦਾ ਤੇ ਸਾਰੀ ਇਹ ਸਟੋਰੀ ਸਾਹਮਣੇ ਆ ਜਾਂਦੀ ਹੈ। ਫਿਰ ਇਹ ਤੇ ਐਫ ਆਈ ਆਰ ਹੁੰਦੀ ਹੈ, ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਿਆ ਜਾਂਦਾ। ਫਿਰ ਅੱਗੇ ਕੇਸ ਚੱਲਦਾ। ਹੁਣ ਵਕੀਲਾਂ ਦੀ ਇੱਥੇ ਬਹਿਸ ਹੁੰਦੀ ਹੈ ਤੇ ਗਰਵ ਕੁਮਾਰ ਦਾ ਕੋਰਟ ਦੇ ਵਿੱਚ ਕਹਿਣਾ ਹੁੰਦਾ ਵੀ ਇਹ ਕਤਲ ਮੈਂ ਨਹੀਂ ਕੀਤਾ, ਇਹਨੇ ਸੁਸਾਈਡ ਕੀਤਾ। ਇਹਨੇ ਪਹਿਲਾਂ ਦਿੱਲੀ ਦੇ ਵਿੱਚ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕਰ ਚੁੱਕੀ ਹੈ। ਹਾਲਾਂਕਿ ਦੂਜੇ ਪੱਖ ਦਾ ਕਹਿਣਾ ਹੁੰਦਾ ਵਕੀਲਾਂ ਦਾ ਵੀ ਜਿਹਨੇ ਸੁਸਾਈਡ ਕਰਨਾ ਦੋਨੇ ਨਸਾਂ ਨਹੀਂ ਕੱਟ ਸਕਦਾ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਆਉਂਦਾ ਵੀ ਉਹਦੇ ਸਿਰ ਤੇ ਬਹੁਤ ਜ਼ਿਆਦਾ ਜ਼ਖਮ ਹੁੰਦੇ ਨੇ, ਉਹਦੀਆਂ ਦੋਨੋਂ ਹੱਥਾਂ ਦੀਆਂ ਨਸਾਂ ਵੱਢੀਆਂ ਜਾਂਦੀਆਂ ਨੇ ਤੇ ਉਹਦਾ ਗਲਾ ਤੇ ਨੱਕ ਬਹੁਤੀ ਜ਼ੋਰ ਨਾਲ ਨਹੀਂ ਪਰ ਉਹ ਵੀ ਦਬਾਇਆ ਗਿਆ ਹੁੰਦਾ। ਇਹ ਸਾਰਾ ਕੁਝ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਆਉਂਦਾ। ਹੁਣ ਵਕੀਲਾਂ ਦਾ ਕਹਿਣਾ ਹੁੰਦਾ ਵੀ ਜੇ ਇਹਨੇ ਸੁਸਾਈਡ ਕੀਤੀ ਤੇ ਦੋਨੋਂ ਹੱਥਾਂ ਦੀਆਂ ਨਸਾਂ ਕਿਵੇਂ ਵੱਢੀਆਂ, ਇਹਦੇ ਸਿਰ ਦੇ ਉੱਤੇ ਇੰਨੇ ਜ਼ਖਮ ਕਿਵੇਂ? ਇਹਦਾ ਕਹਿਣਾ ਸੀ ਵੀ ਉਹਨੇ ਆਪਣੇ ਆਪ ਜਿਹੜਾ ਆਪਣਾ ਸਿਰ ਆ ਕੰਧ ਦੇ ਨਾਲ ਮਾਰਿਆ ਆਪਣੀਆਂ ਨਸਾਂ ਵੱਢਣ ਤੋਂ ਬਾਅਦ। ਉਸ ਤੋਂ ਬਾਅਦ ਉਹਦੀ ਜਾਨ ਨਿਕਲੀ ਹੈ ਤੇ ਮੈਂ ਡਰ ਗਿਆ ਤੇ ਮੈਂ ਇੱਥੋਂ ਭੱਜ ਗਿਆ। ਮੈਂ ਆਪ ਵੀ ਆਤਮ ਹੱਤਿਆ ਕਰਨਾ ਚਾਹੁੰਦਾ ਸੀ, ਕਿਉਂਕਿ ਜਦੋਂ ਪੁਲਿਸ ਨੇ ਇਹਨੂੰ ਫੜਿਆ ਉਸ ਸਮੇਂ ਵੀ ਇਹਦੇ ਕੋਲ ਨੀਂਦ ਦੀਆਂ ਗੋਲੀਆਂ ਤੇ ਫਨਾਇਲ ਦੀਆਂ ਬੋਤਲਾਂ ਸੀ। ਇਹਦੇ ਵਕੀਲਾਂ ਨੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਸੁਸਾਈਡ ਕਰਨਾ ਚਾਹੁੰਦਾ ਸੀ, ਜੇ ਇਹਨੂੰ ਨਾ ਫੜਿਆ ਜਾਂਦਾ ਤਾਂ ਹੋ ਸਕਦਾ ਅੱਜ ਇਹ ਵੀ ਜਿਉਂਦਾ ਨਾ ਹੁੰਦਾ। ਉਦੋਂ ਬਾਅਦ ਅਚਾਨਕ ਜਿਹੜਾ ਆਈ I T ਦਾ ਵਿਦਿਆਰਥੀ ਸੀ ਜਿਹਨੇ ਇੱਕ ਕਤਲ ਕੀਤਾ ਸੀ ਆਪਣੀ ਪ੍ਰੇਮਿਕਾ ਦਾ, ਉਹਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਵੀ ਇੱਕ ਜਿਹੜੀ ਗਲਤੀ ਇਹ ਤੋਂ ਹੋ ਚੁੱਕੀ ਹੈ ਉਹਦੇ ਲਈ ਇਹਦੀ ਜ਼ਿੰਦਗੀ ਖਰਾਬ ਨਹੀਂ ਕੀਤੀ ਜਾ ਸਕਦੀ। ਇਹ ਇੱਕ ਹੋਣਹਾਰ ਵਿਦਿਆਰਥੀ ਹੈ, ਇਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਸਕਦਾ ਹੈ, ਬਹੁਤ ਕੁਝ ਕਰ ਸਕਦਾ ਹੈ। ਹੁਣ ਇਹੋ ਜਿਹੀਆਂ ਕਹਾਣੀਆਂ ਬਣਨੀਆਂ ਸ਼ੁਰੂ ਹੁੰਦੀਆਂ ਨੇ। ਹਾਲਾਂਕਿ ਦੂਜੇ ਪੱਖ ਦਾ ਕਹਿਣਾ ਹੁੰਦਾ ਵੀ ਇਹਨੇ ਕਤਲ ਕੀਤਾ, ਪਰ ਪਤਾ ਨਹੀਂ ਕੀ ਸਾਰਾ ਕੁਝ ਇਹ ਵਾਪਰਦਾ ਤੇ ਕੀ ਕੋਰਟ ਦੇ ਦਿਮਾਗ ਦੇ ਵਿੱਚ ਆਉਂਦਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨੂੰ ਬਰੀ ਕਰ ਦਿੱਤਾ ਜਾਂਦਾ ਤੇ ਉਸ ਤੋਂ ਪਹਿਲਾਂ ਇਹਨੂੰ ਇੱਕ ਫਿਜ਼ੀਕਲ ਟੀਚਰ ਦੀ ਜੌਬ ਵੀ ਦਿੱਤੀ ਜਾਂਦੀ ਹੈ, ਜਿੱਥੇ ਇਹਦੀ ਮੋਟੀ ਸੈਲਰੀ ਹੁੰਦੀ ਹੈ, ਉੱਥੋਂ ਪੈਸੇ ਕਮਾਉਂਦਾ। ਇੱਕ ਸ਼ਿਸ਼ੂ ਮੰਦਿਰ ਦੇ ਵਿੱਚ ਜਾ ਕੇ ਪੜ੍ਹਾਉਂਦਾ, ਜਿੱਥੋਂ ਉੱਥੋਂ ਵੀ ਇਹਨੂੰ ਸੈਲਰੀ ਮਿਲਦੀ ਹੈ। ਤੇ ਅੱਜ ਦੇ ਟਾਈਮ ਦੇ ਵਿੱਚ ਇਹ ਬੰਦਾ ਮੋਟੀਵੇਸ਼ਨਲ ਕਲਾਸਾਂ ਵੀ ਲਾਉਂਦਾ ਤੇ ਲੋਕਾਂ ਵੱਲੋਂ ਕਿਹਾ ਜਾਂਦਾ ਵੀ ਵਿਚਾਰੇ ਨਾਲ ਕਿੰਨਾ ਮਾੜਾ ਹੋਇਆ, ਇਹਦੀ ਪ੍ਰੇਮਿਕਾ ਨੇ ਸੁਸਾਈਡ ਕੀਤੀ ਜਾਂ ਇਹਨੇ ਕਤਲ ਕੀਤਾ, ਉਸ ਤੋਂ ਬਾਅਦ ਇਹਨੂੰ ਜੇਲ੍ਹ ਦੇ ਵਿੱਚ ਵੀ ਰਹਿਣਾ ਪਿਆ ਤੇ ਅਖੀਰ ਫਿਰ ਵੀ ਇਹ ਬੰਦਾ ਕਾਮਯਾਬ ਹੋਇਆ, ਇਹਨੇ ਹਾਰ ਨਹੀਂ ਮੰਨੀ ਤੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਇਆ। ਸਮਝ ਤੋਂ ਪਰੇ ਦੀ ਗੱਲ ਹੈ, ਇਹ ਕਿਹੜੇ ਲੋਕ ਨੇ ਜਿਹੜੇ ਐਸੇ ਕਾਤਲਾਂ ਨੂੰ ਹੀਰੋ ਬਣਾ ਦਿੰਦੇ ਨੇ। ਅੱਜ ਦੀ ਤਰੀਕ ਦੇ ਵਿੱਚ ਬੰਦਾ ਆਜ਼ਾਦ ਹੈ ਤੇ ਲੋਕਾਂ ਨੂੰ ਮੋਟੀਵੇਸ਼ਨ ਦਿੰਦਾ। ਮੋਟੀਵੇਸ਼ਨ ਕਿਸ ਚੀਜ਼ ਦੀ ਦਿੰਦਾ, ਸਮਝ ਤੋਂ ਪਰੇ ਹੈ। ਜੇ ਇਹ ਇੱਕ ਆਈ I T student ਸੀ ਤਾਂ ਜਿਹੜੀ ਮਰੀ ਹੈ ਉਹ ਵੀ ਇੱਕ ਆਈ I T student ਸੀ। ਉਹਦਾ ਗਰੀਬ ਪਿਓ ਸੀ ਜਿਹੜਾ ਇੱਕ ਟੇਲਰ ਦਾ ਕੰਮ ਕਰਦਾ ਤੇ ਪ੍ਰਗਤੀ ਦੀ ਇੱਛਾ ਸੀ ਵੀ ਉਹ ਇੱਕ ਦਿਨ ਕਾਮਯਾਬ ਹੋ ਕੇ ਆਪਣੇ ਪਿਓ ਨੂੰ ਇੱਕ ਗੱਡੀ ਗਿਫਟ ਕਰੇ, ਕਿਉਂਕਿ ਉਹਦੇ ਪਿਓ ਦੀ ਇੱਛਾ ਸੀ ਵੀ ਉਹਦੇ ਕੋਲ ਇੱਕ ਆਪਣੀ ਗੱਡੀ ਹੋਵੇ। ਪਰ ਇਹ ਬੰਦਾ ਆਜ਼ਾਦ ਹੋ ਚੁੱਕਿਆ। ਇਹ ਸੱਚਾ ਸੀ, ਇਹਦੀ ਜਿਹੜੀ ਇਹਨੇ ਸੰਘਰਸ਼ ਕੀਤਾ ਉਹ ਸੱਚਾ ਸੀ, ਇਹਨੇ ਜੇਲ੍ਹ ਦੇ ਵਿੱਚ ਇੰਨੇ ਸਾਲ ਬਿਤਾਏ ਉਹ ਵੀ ਸੱਚਾ ਸੀ, ਉਸ ਤੋਂ ਬਾਅਦ ਇਹ ਟੀਚਰ ਬਣਦਾ ਉਹ ਵੀ ਸੱਚ ਹੈ। ਤੇ ਪ੍ਰਗਤੀ ਉਹ ਸਾਰਾ ਕੁਝ ਝੂਠ ਹੈ, ਉਹਦੀ ਆਈ I T ਝੂਠ ਹੈ, ਉਹਦੀ ਗਰੀਬੀ ਝੂਠ ਹੈ, ਉਹਦੇ ਪਿਓ ਦਾ ਸੰਘਰਸ਼ ਝੂਠ ਹੈ। ਜੋ ਕੁਝ ਵੀ ਗਰਵ ਕੁਮਾਰ ਨੇ ਕੀਤਾ ਉਹ ਬਿਲਕੁਲ ਸਹੀ ਨਹੀਂ, ਬਿਲਕੁਲ ਗਲਤ ਹੈ। ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਜੇ ਤੈਨੂੰ ਲੱਗਦਾ ਸੀ ਵੀ ਉਹਦੇ ਪਹਿਲਾਂ ਕਿਸੇ ਨਾਲ ਰਿਲੇਸ਼ਨ ਨੇ, ਉਹਨੂੰ ਛੱਡਿਆ ਜਾ ਸਕਦਾ ਸੀ, ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਿਆ ਜਾ ਸਕਦਾ ਸੀ। ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਪਰ ਇੱਕ ਗੱਲ ਹੋਰ ਵੀ ਹੈ, ਇੱਕ ਪਿਓ ਨੇ ਜਿਹੜਾ ਆਪ ਦਰਜੀ ਸੀ, ਉਹਨੇ ਮਿਹਨਤ ਕਰਕੇ ਕਿਵੇਂ ਕਿਵੇਂ ਇੱਕ ਇੱਕ ਪੈਸਾ ਜੋੜ ਕੇ ਆਪਣੀ ਲੜਕੀ ਨੂੰ ਪਹਿਲਾਂ ਕੋਟਾ ਭੇਜਿਆ ਇੰਸਟੀਚਿਊਟ ਦੇ ਵਿੱਚ, ਉਦੋਂ ਬਾਅਦ ਆਈ I T Delhi ਦੇ ਵਿੱਚ ਕਿਵੇਂ ਖਰਚੇ ਕੀਤੇ। ਉਹ ਆਪਣੀ ਲੜਕੀ ਨੂੰ ਕਾਮਯਾਬ ਹੁੰਦੀ ਦੇਖਣਾ ਚਾਹੁੰਦਾ ਸੀ। ਉਹਨੇ ਆਪਣਾ ਪੇਟ ਕੱਟ ਕੇ ਉਹ ਕੁੜੀ ਨੂੰ ਕਾਮਯਾਬ ਕਰਨ ਦੇ ਲਈ ਇੰਨੀ ਮਿਹਨਤ ਕੀਤੀ, ਪਰ ਕੁੜੀ ਨੇ ਵੀ ਕਿਤੇ ਨਾ ਕਿਤੇ ਤਾਂ ਉਹਦੇ ਨਾਲ ਸਹੀ ਨਹੀਂ ਕੀਤਾ। ਜਿਹੜਾ ਉਹਨੇ ਇੱਕ ਇੱਕ ਪੈਸਾ ਜੋੜ ਕੇ ਇਹਦੇ ਖਰਚੇ ਲਈ ਭੇਜਦਾ ਰਿਹਾ, ਇਹ ਲੜਕੀ ਸ਼ਿਮਲੇ ਕੀ ਕਰਨ ਗਈ ਸੀ? ਇਹਨੂੰ ਹੀ ਆਜ਼ਾਦੀ ਕਿਹਾ ਜਾਂਦਾ। ਇਹ ਕਿਸ ਤਰ੍ਹਾਂ ਦੀ ਆਜ਼ਾਦੀ ਹੈ? ਇੱਥੇ ਆ ਕੇ ਕਹਿ ਦਿੱਤਾ ਜਾਂਦਾ ਸਾਡੀ ਜ਼ਿੰਦਗੀ ਸਾਡਾ ਫੈਸਲਾ, ਪਰ ਜਿਹੜੇ ਮਾਂ-ਬਾਪ ਪਿੱਛੇ ਮਿਹਨਤ ਕਰਦਾ, ਮਾਂ-ਬਾਪ ਨੇ ਇੱਥੇ ਤੱਕ ਪਹੁੰਚਾਇਆ, ਉਹਨਾਂ ਦੀ ਜ਼ਿੰਦਗੀ ਕਿੱਧਰ ਗਈ? ਉਹਨਾਂ ਦਾ ਇੱਕ ਇੱਕ ਪੈਸਾ ਕਿੱਧਰ ਗਿਆ? ਇਹ ਸ਼ਿਮਲੇ ਦੇ ਵਿੱਚ ਗਈ, ਆਪਣੇ ਪਿਓ ਨੂੰ ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਧੋਖਾ ਦੇ ਕੇ ਗਈ, ਪਿਓ ਦੀ ਰਜ਼ਾਮੰਦੀ ਨਾਲ ਤਾਂ ਨਹੀਂ ਗਈ। ਇਹ ਵੀ ਬੱਚਿਆਂ ਨੂੰ ਗੱਲ ਸੋਚਣੀ ਚਾਹੀਦੀ ਹੈ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ, ਵੀ ਮਾਂ-ਬਾਪ ਜਿਹੜਾ ਆਪਣੀ ਸਾਰੀ ਜ਼ਿੰਦਗੀ ਬੱਚਿਆਂ ਦੇ ਪਿੱਛੇ ਲਾ ਦਿੰਦਾ, ਉਹ ਬੱਚਿਆਂ ਨੂੰ ਵੀ ਉਹਨਾਂ ਬਾਰੇ ਵੀ ਸੋਚਣਾ ਚਾਹੀਦਾ ਕੋਈ ਵੀ ਕਦਮ ਚੱਕਣ ਤੋਂ ਪਹਿਲਾਂ।
ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬਹੁਤ ਮੁਸੀਬਤਾਂ ਤੋਂ ਬਚ ਸਕਦੇ ਹਾਂ। ਭਾਵਨਾਵਾਂ ਤੇ ਕੰਟਰੋਲ ਰੱਖਿਆ ਹੁੰਦਾ, ਹੋ ਸਕਦਾ ਅੱਜ ਪ੍ਰਗਤੀ ਜਿਉਂਦੀ ਹੁੰਦੀ ਤੇ ਕੋਈ ਹੋ ਸਕਦਾ ਕਾਮਯਾਬ ਇਨਸਾਨ ਵੀ ਹੁੰਦੀ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।